ਫੜੀ ਕਰਾਂ ਫੜੀ, ਓ ਫੜੀ, ਓ ਹੋਈ ਮੂਰਤੀ ਕਰਾਂ, ਮੂਰਤੀ, ਮੂਰਤੀ ਹੋਈ।
ਬਈ ਟੂਣੇ ਨਾਲ ਕੁਝ ਵੀ ਨਹੀਂ ਹੁੰਦਾ ਵੇ। ਮੈਂ ਖਾਂਦਾ ਲੱਡੂ ਯਾਰ। ਉਹ ਆ ਗਿਆ ਬਾਈ ਓਏ।
ਉਹ ਆ ਗਿਆ ਓਏ। ਬਾਈ ਆਹ ਬੰਦਾ ਨਾ ਯਾਰ ਆਏ ਆਏ ਸ਼ਨੀਵਾਰ ਆਉਂਦਾ ਬਾਈ ਯਾਰ, ਅੱਜ ਦੇਖਾਂਗੇ ਕੀ ਕਰਦਾ ਯਾਰ ਇਹ।
ਤੀਜੀ ਵਾਰ ਆਇਆ, ਮੈਂ ਤੀਜੀ ਵਾਰ ਦੇਖਦਾ ਇਹਨੂੰ।
ਤੀਜੀ ਵਾਰ ਆਇਆ?
ਹਾਂ।
ਆ ਚੁੱਪ ਕਰ ਓਏ, ਖੜ ਜਾ, ਖੜ ਜਾ, ਰੋਕ ਲੈ, ਰੋਕ ਲੈ, ਰੋਕ ਲੈ। ਇਹ ਖੜ ਜਾ, ਖੜ ਜਾ, ਖੜ ਜਾ।
ਫੜ ਗਿਆ ਓਏ, ਫੜ ਗਿਆ।
ਦੇਖਦੇ ਹਾਂ ਅੱਜ ਕੀ ਕਰਦਾ ਯਾਰ ਬੰਦਾ।
ਨੇੜੇ ਕਰ ਨਾ, ਨੇੜੇ ਕਰ।
ਉੱਤੋਂ ਫੜਾਂਗੇ ਓਏ।
ਹੌਲੀ ਬੋਲੋ, ਹੌਲੀ ਸੁਣ ਲੈ ਜਾ।
ਉੱਤੋਂ ਫੜਾਂਗੇ ਯਾਰ, ਉੱਤੋਂ ਫੜਾਂਗੇ। ਇਹ, ਓਏ ਹੋਏ।
ਤਾਂ ਉਹ ਸਮਾਰ ਕੇ ਕਰਨਾ, ਕਲੀਅਰ ਕਰ, ਕਿੱਧਰ ਕੋਲ ਹੈ।
ਓਏ ਹੋਏ, ਕਰੀ ਜਾਂਦਾ ਓਏ, ਕਰੀ ਜਾਂਦਾ ਕੁਛ। ਇਹ ਉਹ ਕੱਪੜਾ ਕੱਢ ਲਿਆ, ਕੱਪੜਾ।
ਉਹ ਕੀ ਕਰੀ ਜਾਂਦਾ?
ਕੱਪੜਾ, ਕੱਪੜਾ ਕੱਢ ਲਿਆ।
ਇਹ ਐਂ ਕਰਦਾ, ਇਹ ਗੜੀ ਐਂ ਕਰਦਾ।
ਅੱਛਾ, ਅੱਜ ਨਹੀਂ ਛੱਡਦੇ ਫਿਰ, ਅੱਜ ਫੜਾਂਗੇ।
ਹੈਂ?
ਫੜਾਂਗੇ ਯਾਰ ਅੱਜ। ਪਾਣੀ ਦੂਸ਼ਿਤ ਕਰੀ ਜਾਂਦੇ ਆ ਲੋਕ ਯਾਰ ਇਹ ਬਈ।
ਖੜ ਜਾ।
ਸੂਏ ਵਿੱਚ 100 ਪਾਣੀ, ਉਹ ਦੇਖੋ ਚੱਪਲਾਂ ਕੱਢੀ ਜਾਂਦਾ ਨਾ। ਕੀ ਕਰਦਾ ਯਾਰ ਭਾਈ ਇਹ ਚੱਪਲਾਂ ਕੱਢ ਕੇ ਯਾਰ। ਇਹ ਉਹ ਛੱਡਤਾ, ਉਹ ਛੱਡਤਾ।
ਉਹ ਭੱਜ ਗਿਆ, ਫੜ ਲਓ।
ਓ ਰੋਕੀ, ਓ ਰੋਕੀ ਬਾਈ, ਓ ਬਾਈ, ਓ ਰੋਕੀ। ਓ ਫੜੀ ਕਰ, ਫੜੀ। ਓ ਫੜੀ, ਓ ਹੋਈ ਮੂਰਤੀ ਕਰਾ, ਮੂਰਤੀ, ਮੂਰਤੀ ਹੋਈ। ਓ ਰੋਕੀ ਬਾਈ, ਰੋਕੀ, ਓ ਰੋਕੀ, ਰੋਕੀ, ਓ ਰੁਕ ਜਾ ਯਾਰ, ਰੁਕ ਜਾ, ਖੜ ਜਾ।
ਆ ਦੇਖੀ।
ਆ ਦੇਖ ਓਏ, ਆ ਦੇਖ ਓਏ, ਆ ਦਿਖਾ ਯਾਰ ਓਏ।
ਆ ਦਿਖਾ ਬਾਈ, ਦੇਖ ਪਾਣੀ ਦੂਸ਼ਿਤ ਕਰੀ ਜਾਂਦੇ ਆ ਯਾਰ।
ਆ ਸੁੱਟ ਗਿਆ।
ਆ ਸੁੱਟ ਗਿਆ ਨਾ ਉਹ ਕੀ। ਬੜਾ ਯਾਰ ਲੋਕ ਹਨਾ ਬਈ ਟੂਣੇ ਟਾਮਣਾਂ ਚ ਪੈ ਕੇ ਯਾਰ ਪਾਣੀ ਖਰਾਬ ਕਰੀ ਜਾਂਦੇ ਆ। ਕੀ ਆ ਓਏ?
ਆ ਦੇਖ, ਇੱਧਰ ਲੰਘ। ਦੇਖੀ। ਚੱਪਲਾਂ ਬਾਈ, ਦੋ ਲੱਡੂ, ਜਿੰਦਾ, ਵੈਸਲੀਨ, ਆ ਕੀ ਹੈ?
ਆ ਸੁਰਖੀ ਜੀ ਆ।
ਆ ਨਵੀਆਂ ਚੱਪਲਾਂ।
ਨਵੀਆਂ ਚੱਪਲਾਂ ਯਾਰ ਹਨਾ।
ਆ ਤੂੰ ਪਾਣੀ ਤੇਰੇ ਕੰਮ ਆਉਣਗੀਆਂ।
ਚੱਪਲਾਂ ਚੱਕ ਲੋ, ਇਹਨੇ ਟੂਣਿਆਂ ਨਾਲ ਕੀ ਹੁੰਦਾ?
ਇਹ ਕਹਿੰਦੇ ਟੂਣਿਆਂ ਨਾਲ ਬਈ, ਟੂਣਿਆਂ ਨਾਲ ਕੁਝ ਵੀ ਨਹੀਂ ਹੁੰਦਾ ਵੇ। ਮੈਂ ਖਾਂਦਾ ਲੱਡੂ ਯਾਰ। ਮੈਨੂੰ ਕਰ ਦੇ ਜਿਹੜਾ ਕੁਛ ਕਰਨਾ ਯਾਰ।
ਕੀ ਹੋਣਾ ਸੀ ਬਈ ਯਾਰ, ਇਹ ਤਾਂ ਵਹਿਮ ਆ ਯਾਰ ਲੋਕਾਂ ਦੇ।
ਯਾਰ ਕੀ ਗੱਲ ਆ, ਜਿੰਦਾ ਕਹਿੰਦੇ ਨਾ।
ਆ ਜਿੰਦਾ ਲੈ।
ਲੈ ਅਸੀਂ ਖੋਲਦੇ ਜਿੰਦਾ।
20-30 ਰੁਪਏ ਦਾ ਜਿੰਦਾ ਹੋਊਗਾ ਯਾਰ ਇਹ।
ਹਾਂ ਲੈ, ਆਹ ਖੋਲਦਾ ਜਿੰਦਾ। ਕਿਉਂ ਪਾਣੀ ਖਰਾਬ ਕਰਿਆ ਯਾਰ, ਹਨਾ?
ਬਾਈ ਪਾਣੀ ਖਰਾਬ ਕਰੀ ਜਾਂਦੇ ਲੋਕ, ਦੂਸ਼ਿਤ ਕਰੀ ਜਾਂਦੇ ਆ। ਕੋਈ ਪੀਂਦਾ ਬਾਈ, ਗਰੀਬ ਬੰਦਾ ਕੋਈ ਪਾਣੀ ਨੂੰ।
ਹਾਂ। ਬਾਈ ਨੂੰ ਕਹਿ ਦਿਓ, ਆਹ ਖੋਲਦਾ ਜਿੰਦਾ, ਸਾਡੀ ਵੀਡੀਓ ਦੇਖਦਾ ਹੋਵੇ ਉਹ। ਤੇਰੇ ਸੰਜੋਗ ਖੁੱਲ ਗਏ ਕਹਦੇ।
ਹਾਂ।
ਲੱਡੂ ਵੀ ਖਾ ਲਿਆ, ਜਿਹੜਾ ਕੁਛ ਕਰਨਾ ਹੋਵੇ ਸਾਨੂੰ ਕਰ ਦੇ, ਹਨਾ?
ਹਾਂ। ਲੈ ਵੈਸਲੀਨ ਵੀ ਚੱਕ ਲਓ, ਇਹ ਵੀ ਲਾ ਕੇ ਦੇ।
ਸਾਰਾ ਸਮਾਨ ਚੱਕ ਲਿਆ।
ਆਹ ਉਹ ਜਮੇ ਬੰਦ ਆ ਓਏ ਡੱਬੀ।
ਯਾਰ ਰੁਮਾਲ ਜੀ।
ਰੁਮਾਲ ਲੈ ਚੱਲ, ਮੋਟਰਸਾਈਕਲ ਪੂੰਝ ਲਿਆ ਕਰਾਂਗੇ।
ਚੱਲ ਚੱਕ ਲਾ।
ਹੋਰ ਚੱਕੋ ਯਾਰ, ਚੱਪਲਾਂ ਵੀ ਚੱਕੋ। ਇਹ ਤਾਂ ਯਾਰ ਲੋਕ ਪਖੰਡੀ ਲੋਕ ਆ ਯਾਰ ਇਹਨਾਂ
ਯਾਰ ਲੋਕ ਕਾਹਦਾ ਮਗਰ ਲੱਗ ਕੇ ਲੱਗੀ।
ਹੋਰ।
ਪਾਣੀ ਮਗਰ ਖਰਾਬ ਕਰੀ।
ਪਾਣੀ ਖਰਾਬ ਕਰਤਾ ਯਾਰ ਬੰਦੇ ਨੇ।
ਸ਼ੇਅਰ ਕਰ ਦੇ ਵੀਡੀਓ ਦੱਬ ਕੇ ਬਾਈ ਹੁਣ ਕੀ। ਚਲਾਈ ਮਾੜਾ ਜਿਹਾ।
ਇਹੋ ਜਿਹੇ ਲੋਕਾਂ ਤੇ ਬਾਈ ਮਾੜਾ ਮੋਟਾ ਕੋਈ ਹੋਣਾ ਚਾਹੀਦਾ ਯਾਰ।
ਕਾਰਵਾਈ ਹੋਣੀ ਚਾਹੀਦੀ ਯਾਰ, ਇਹੋ ਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਬਾਬਿਆਂ ਤੇ ਹੋਣੀ ਚਾਹੀਦੀ ਅਸਲ 'ਚ ਤਾਂ।
ਹਾਂ, ਬਾਬੇ ਤੇ ਹੋਣੀ ਚਾਹੀਦੀ ਆ ਬਈ।
ਇਹ ਪੀਂਦੇ ਆ ਗਾਹਾਂ ਪਾਣੀ ਯਾਰ, ਵਾਟਰ ਵਰਕਸ 'ਚ ਜਾਂਦਾ ਪਾਣੀ, ਪੀਂਦੇ ਆ ਘਰ।
ਕੀ ਯਾਰ ਤੂੰ ਗਰੀਬ ਬੰਦਾ, ਤੂੰ ਇਹ ਚੀਜ਼ਾਂ ਕਰਦਾ ਫਿਰਦਾ, 100-200 ਰੁਪਇਆ ਤੇਰਾ ਨੁਕਸਾਨ ਕਰਾਤਾ, ਬਾਬੇ ਦਾ ਕੀ ਗਿਆ ਇਹਦੇ ਵਿੱਚ?
ਬਾਬੇ ਦਾ ਕੀ ਗਿਆ, ਜਵਾਕਾਂ ਨੂੰ ਲੈ ਕੇ ਦੇ ਦੇ।
ਹਾਂ, ਜਵਾਕਾਂ ਨੂੰ ਲੈ ਕੇ ਦੇ ਦੇ।
ਲੈ ਕੇ ਦੇ ਦੇ।
ਘਰੇ ਜਵਾਕਾਂ ਨੂੰ ਪਤੰਦਰਾ ਕੋਈ ਕਿਤਾਬਾਂ ਨਹੀਂ ਲੈ ਕੇ ਦਿੰਦਾ ਹੋਣਾ ਇਹ।
ਹਾਂ।
ਆ ਤੀਜਾ ਵਾਰ ਹੋ ਗਿਆ ਇਹਨੂੰ ਬਈ ਆਉਂਦੇ ਨੂੰ।
ਤੀਜਾ ਵਾਰ ਆ ਜੀ।
ਤੀਜਾ ਵਾਰ ਹੋ ਗਿਆ ਇਹਨੂੰ ਦੇਖਦੇ ਨੂੰ।
ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਬਾਈ, ਨਾਲ ਤੇ ਇਹਦੇ ਤੱਕ ਪਹੁੰਚੇ, ਨਾਲੇ ਬਾਬੇ ਤੱਕ ਤੇ ਬਾਬੇ ਨੂੰ ਕਹਿ ਦੇ ਆ ਲੱਡੂ ਖਾ ਲਿਆ।
ਨਾਲੇ ਬਾਬੇ ਤੱਕ ਪਹੁੰਚੇ। ਲੱਡੂ ਖਾ ਲਿਆ, ਚੱਪਲਾਂ ਲੈ ਗਏ ਸੀ ਚੱਕ ਕੇ।
ਹਾਂ।
ਆ ਜਿੰਦਾ ਵੀ ਲੈ ਗਏ ਨਾਲ।
ਜਿਹੜਾ ਕੁਛ ਕਰਨਾ ਸਾਨੂੰ ਕਰ ਦੇ ਯਾਰ। ਕਰ ਦਿਓ ਸ਼ੇਅਰ ਦੱਬ ਕੇ ਬਈ।